ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਹਿਬਲ ਕਲਾਂ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਨੇੜੇ ਇਹਦੇ ਪਿੰਡ ਗੁਰੂਸਰ ਤੇ ਸਰਾਵਾਂ ਰਹਿ ਜਾਂਦੇ ਆ, ਬਰਗਾੜੀ ਵੀ ਨੇੜ ਹੈ, ਹਾਈਵੇ ਦੇ ਉੱਤੇ ਹੀ ਆਉਂਦਾ ਦੋਸਤੋ। ਜਦੋਂ ਆਪਾਂ ਫਰੀਦਕੋਟ ਤੋਂ ਬਠਿੰਡੇ ਵੱਲ ਨੂੰ ਜਾਂਦੇ ਆ ਵਾਇਆ ਬਾਜਾਖਾਨਾ ਤੋਂ ਉਸ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ ਬਹਿਬਲ ਕਲਾਂ। ਚਰਚਿਤ ਰਿਹਾ ਪਿਛਲੇ ਕੁਝ ਟਾਈਮ ਦੇ ਵਿੱਚ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਖੇਤੀਬਾੜੀ ਕਰਦਾ ਤੇ ਨਾਲ ਜਿਵੇਂ ਖੇਤੀਬਾੜੀ ਵਾਲੇ ਵੀਰ ਘਰਾਂ 'ਚ ਪਸ਼ੂ ਰੱਖਦੇ, ਉਵੇਂ ਹੀ ਇਸ ਬਾਈ ਨੇ ਵੀ ਆਪਦੇ ਘਰੇ ਦੁੱਧ ਵਾਸਤੇ ਕੁਝ ਪਸ਼ੂ ਰੱਖੇ ਹੋਏ ਆ ਤੇ ਉਹਨਾਂ ਜਿਹੜੇ ਘਰ ਦੇ ਪਸ਼ੂ ਉਹਨਾਂ ਦੇ ਵਿੱਚੋਂ ਹੀ ਅੱਜ ਇੱਕ ਇਹ ਮੱਝ ਬਾਈ ਨੇ ਵਿਕਾਊ ਕੀਤੀ ਹੈ। ਆਪਾਂ ਇਹਦੇ ਸੰਬੰਧੀ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਨਗ ਜਿਹਨੂੰ ਜਚੂਗਾ ਦੋਸਤੋ, ਜਿਹਨੂੰ ਇਹ ਮੱਝ ਪਸੰਦ ਆਊਗੀ, ਉਹਦਾ ਹੱਕ ਹੈ ਵੀ ਉਹ ਤਸੱਲੀ ਫੁੱਲ ਕਰੇ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ, ਸਿੱਧੀ ਗੱਲ ਮਾਲਕ ਨਾਲ ਹੋਊਗੀ ਜੋ ਵੀ ਹੋਣੀ ਹੈ, ਡੀਲ ਤੁਹਾਡੀ ਆਪਣੀ ਆਪਦੀ ਸਮਝ ਦੀ ਹੋਊਗੀ। ਆਓ ਪਹਿਲਾਂ ਜਾਣਕਾਰੀ ਲਈਏ, ਫਿਰ ਇਹਨੂੰ ਆਪਾਂ ਖੋਲਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸਿਓ ਵੀਰ ਆਪਣਾ।
ਬਾਈ ਗੁਰਪ੍ਰੇਮ।
ਠੀਕ ਹੈ ਗੁਰਪ੍ਰੇਮ ਬਾਈ, ਖੇਤੀਬਾੜੀ ਦੇ ਨਾਲ ਨਾਲ ਪਸ਼ੂ ਸਾਂਭਦੇ ਹੋ?
ਹਾਂਜੀ।
ਅੱਛਾ, ਅੱਜ ਜਿਹੜੀ ਇਹ ਮੱਝ ਆਪਾਂ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂਗੀ?
ਇਹ ਚੌਥਾ ਸੂਆ ਜੀ।
ਚੌਥਾ ਸੂਆ ਇਹਨੇ ਸੂਣਾ।
ਹਾਂਜੀ।
ਅੱਛਾ ਬਾਈ, ਦੁੱਧ ਦਾ ਕੀ ਰਿਕਾਰਡ ਆ ਤੀਜੇ ਸੂਏ ਦਾ?
ਦੁੱਧ ਜੀ 16 ਲੀਟਰ ਦੁੱਧ ਦਿੱਤਾ।
16 ਲੀਟਰ ਦੁੱਧ ਦਿੱਤਾ ਤੀਜੇ ਸੂਏ 'ਚ ਇਹਨੇ।
ਹਾਂਜੀ।
ਹੁਣ ਇਹਦੀ AI Gurpreet ਬਾਈ ਨੇ ਕੀਤੀ ਹੈ?
ਹਾਂਜੀ ਹਾਂਜੀ।
ਦੋਸਤੋ, AI Gurpreet ਵੀਰ ਬਰਗਾੜੀ ਤੋਂ ਪ੍ਰੈਕਟਿਸ ਕਰਦਾ ਬਾਈ, ਉਹਨੇ AI ਕੀਤੀ ਹੈ, ਫੋਨ ਤੇ ਉਹਦੇ ਨਾਲ ਗੱਲ ਹੋ ਗਈ ਹੈ, ਟੋਟਲ ਡਾਟਾ ਉਹਦੇ ਕੋਲ ਡਾਇਰੀ ਤੇ ਹੈ। ਜਿਹੜਾ ਸੀਮਨ ਇਹਦੇ ਲੱਗਾ ਹੋਇਆ, ਉਹ ਜਦੋਂ ਉਹਨੂੰ ਤੁਸੀਂ ਵੀਡੀਓ ਦੇਖ ਕੇ ਫੋਨ ਲਾਉਣੇ ਆ ਤਾਂ ਬਾਈ ਡਾਇਰੀ ਤੋਂ ਪੜ੍ਹ ਕੇ ਦੱਸ ਦੂਗਾ ਤੁਹਾਨੂੰ, ਸੀਮਨ ਦਾ ਕਨਫਰਮ ਕਰ ਦਿਆਂਗੇ ਵੀ ਕਿਹੜੇ ਬੁੱਲ ਤੋਂ AI ਇਸ ਮੱਝ ਦੀ ਹੋਈ ਵੀ ਹੈ। ਸੋ 16 ਲੀਟਰ ਦੁੱਧ ਪਿਛਲੇ ਸੂਏ 'ਚ ਦਿੱਤਾ ਹੈ। ਦਿਨ ਬਾਈ ਕਿੰਨੇ ਕੁ ਲੈ ਸਕਦੀ ਹੈ ਅੰਦਾਜ਼ਾ?
ਦਿਨ ਜੀ ਬਸ 5-4 ਹੀ ਆ।
ਤਿਆਰੀ 'ਚ ਹੀ ਹੈ ਹੁਣ ਤਾਂ।
ਹਾਂਜੀ।
ਅੱਛਾ ਬਾਈ, ਡਿਮਾਂਡ ਇਹਦੀ ਰੇਟ ਕੀ ਰੱਖਦੇ ਹੋ?
ਡਿਮਾਂਡ ਜੀ ਆਪਣੇ ਫੋਨ ਤੇ ਗੱਲਬਾਤ ਹੋ ਜੂਗੀ।
ਰੇਟ ਫੋਨ ਤੇ ਰੱਖ ਲਾਂਗੇ।
ਹਾਂਜੀ।
ਸੋ ਦੋਸਤੋ, ਰੇਟ ਫੋਨ ਤੇ ਰਹੂਗਾ ਕਿਉਂਕਿ ਬਾਈ ਦੱਸਦਾ ਸੀ ਵੀ ਇੱਥੇ ਲੋਕਲ ਵਪਾਰੀ ਵੀਰ ਜਿਹੜੇ ਬਾਈ ਕੋਲ ਆਉਂਦੇ ਆ, ਸੋ ਉਸ ਕਰਕੇ ਰੇਟ ਫੋਨ ਤੇ। ਖੋਲ ਲਓ ਬਾਈ, ਇਹਨੂੰ ਤੋਰ ਕੇ ਦਿਖਾ ਦਈਏ। ਸੋ ਇਹ ਮੱਝ ਤੁਹਾਨੂੰ ਤੋਰ ਕੇ ਦਿਖਾਉਣੇ ਆ ਦੋਸਤੋ। ਸੂਆ ਇਹਨੇ ਸੂਣਾ ਹੈ ਚੌਥਾ, ਤੀਜੇ ਸੂਏ ਦਾ ਦੁੱਧ 16 ਕਿਲੋ। ਸਿੰਗ ਥੋੜਾ ਜਿਹਾ ਖੁੱਲਾ ਹੈ, ਉਹ ਤੁਹਾਡੇ ਸਾਹਮਣੇ ਆ, ਦਿਸਦਾ ਹੈ। ਢਾਂਚਾ ਭਾਰਾ ਹੈ ਮੱਝ ਦਾ, ਹਵਾਨਾ ਇਹਦਾ ਪੱਕਾ ਹੈ, ਜੋਸ਼ ਵਾਲਾ ਹਵਾਨਾ, ਚੌੜਾ ਫੁੱਲ ਆ ਹਵਾਨਾ, ਥੱਲੇ ਨੂੰ ਘੱਟ ਆ ਹਵਾਨਾ। ਸੋ ਇਹ ਤੁਹਾਨੂੰ ਤੋਰ ਕੇ ਦਿਖਾ ਰਹੇ ਹਾਂ ਦੋਸਤੋ। ਇਹ ਮੱਝ ਖੇਲ ਤੇ ਹੀ ਲੈ ਜਾਣੀ ਫੇਰ ਬਾਈ?
ਹਾਂਜੀ।
ਖੇਲ ਤੇ ਹੀ ਲੈ ਜਾਓ ਫੇਰ, ਖੇਲ ਤੇ। ਸੋ ਦੋਸਤੋ, ਹੁਣ ਫੇਰ ਤੁਸੀਂ ਦੇਖੋ, ਹੋਰ ਕਢਾ ਦਿਓ ਗੇੜਾ ਬਾਈ। ਸੋ ਇੱਕ ਦੋ ਦਿਨ ਦੋਸਤੋ ਲਊਗੀ ਸੂਣ ਦੇ ਵਿੱਚ, ਤਿਆਰੀਆਂ ਜੀਆਂ ਲਗਭਗ ਕਰੀ ਖੜੀ ਹੈ ਮੱਝ, ਪਰ ਹਜੇ ਹਵਾਨਾ ਢਿੱਲਾ ਦਿਸਦਾ ਇਹਦੇ 'ਚ, ਹਜੇ ਜੋਸ਼ ਹੋਰ ਭਰੂਗੀ।
ਫੁੱਲ ਵਜਨ ਵਾਲੀ ਮੱਝ ਹੈ, ਚੌੜਾਈ ਚੜੂਈ ਮੱਝ ਦੀ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਚੰਗੀ ਦਿਸਦੀ ਹੈ। ਬਾਕੀ ਖਾਸ ਗੱਲ ਹੁੰਦੀ ਹੈ ਥਣ ਤੇ ਹਵਾਨਾ। ਹਵਾਨਾ ਕਾਫੀ ਚੰਗਾ ਦੁੱਧ ਵਾਲਾ ਹਵਾਨਾ ਹੈ। ਦੁੱਧ ਕਿੰਨਾ ਚੋਲੋਗੇ ਤੁਹਾਡੀ ਸਮਝ ਹੈ। ਰੇਟ ਬਾਈ ਫੋਨ ਤੇ ਰੱਖੂਗਾ, ਜਿਹਨੂੰ ਪਸੰਦ ਆਉਂਦੀ ਹੈ ਮੱਝ ਤੇ ਕਾਲ ਕਰਕੇ ਤੁਸੀਂ ਕਨਫਰਮ ਕਰ ਲਿਓ ਵੀ ਕੀ ਡਿਮਾਂਡ ਇਸ ਮੱਝ ਦੀ ਬਾਈ ਰੱਖਦਾ। ਸੋ ਇੱਕ ਹੀ ਨਗ ਇਸ ਵੀਡੀਓ 'ਚ ਦਿਖਾਉਣਾ ਸੀ। ਇੱਥੇ ਰੋਕਿਓ ਮਾੜਾ ਬਾਈ। ਵੈਸੇ ਸੀਲ ਸ਼ਰੀਫ ਜੇ ਸੁਭਾਅ ਦੀ ਹੈ ਦੋਸਤੋ, ਜਦੋਂ ਬਾਈ ਨਵਾਉਂਦਾ ਸੀ ਉਦੋਂ ਵੀ ਅੰਦਾਜ਼ਾ ਹੁੰਦਾ ਸੀ, ਹੁਣ ਤੁਰਦੀ ਤੋਂ ਵੀ ਤੁਹਾਨੂੰ ਜੱਜਮੈਂਟ ਹੁੰਦੀ ਹੋਣੀ ਹੈ। ਥਣ ਸੋਹਣੇ ਹੈ ਅਗਲੇ ਵੀ, ਹਵਾਨੇ ਤੇ ਨਾੜਾਂ ਚੰਗੀਆਂ। ਮਾੜਾ ਜਿਹਾ ਬਾਈ ਪੈਰ ਪਟਾ ਲਿਓ, ਪੈਰ ਜਿੱਥੇ ਦੋਸਤੋ ਪੈਰ ਰੋਕ ਲੈਂਦੀ ਹੈ ਉਵੇਂ ਹੀ ਖੜ ਜਾਂਦੀ ਕਰਮਾਂ ਵਾਲੀ। ਤੁਸੀਂ ਹਵਾਨਾ ਦੇਖੋ ਇਹਦਾ, ਇਦਾਂ ਦਾ ਰੋਖ ਉੱਤੋਂ ਦਿਸਦਾ। ਸੋ ਇਹ ਮੱਝ ਫੋਰ ਸੇਲ ਹੈ। ਐਂ ਲਿਆਓ, ਖੇਲ ਤੇ ਫੇਰ ਲੈ ਜਾਓ ਬਾਈ। ਸੋ ਦੋਸਤੋ, ਇਸ ਵੀਡੀਓ ਦੇ ਵਿੱਚ ਫਿਲਹਾਲ ਤੁਹਾਨੂੰ ਮੈਂ ਇੱਕ ਇਹ ਮੱਝ ਦਿਖਾ ਰਿਹਾ ਸੀ। ਸੋ ਦੋਸਤੋ ਦੇਖੋ ਹਵਾਨਾ ਮੱਝ ਦਾ, ਇਹ ਰੋਖ ਹੈ ਇਹਦੇ ਹਵਾਨੇ ਦੇ ਉੱਤੇ ਦੋ ਬਟਨ ਵੀ ਦਿਸਦੇ ਐ, ਥਣਾਂ ਦਾ ਸਾਈਜ਼ ਵੀ ਤੁਸੀਂ ਦੇਖ ਲਿਆ। ਸੋ ਹਵਾਨਾ ਵੀ ਤੁਹਾਨੂੰ ਲਗਭਗ ਕਲੀਅਰ ਦਿਖਾਤਾ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਵਾਸਤੇ। ਨੰਬਰ ਬਾਈ ਦਾ ਸਕਰੀਨ ਉੱਤੇ ਜਿਹੜਾ ਚੱਲ ਰਿਹਾ, ਇਹ ਤੇ ਤੁਸੀਂ ਕਾਲ ਕਰ ਸਕਦੇ ਹੋ।